ਮੇਰਾ ਨਾਮ ਜਸ਼ਨਪ੍ਰੀਤ ਸਿੰਘ ਪਿੰਡ ਪੰਡੋਈ ਰਾਜਪੂਤੋਈ ਹਾਂਜੀ ਯੂਐਸਏ ਤੋਂ ਡਿਪਲੋਮਾ ਹੋ ਕੇ ਆਇਆ ਹਾਂ ਤੇ ਕਦੋਂ ਗਏ ਸੀ ਇੰਡੀਆ ਤੋਂ ਇੰਡੀਆ ਤੋਂ ਜਿੱਥੇ ਮੈਂ ਪਿਛਲੇ ਸਾਲ ਚੱਲ ਗਿਆ ਸੀ ਯੂਰਪ ਵਾਸਤੇ ਗਿਆ ਸੀਗਾ ਤੇ ਉੱਥੇ ਤਾਂ ਕੰਮ ਨਹੀਂ ਮਿਲਿਆ ਤੇ ਫਿਰ ਮੈਂ ਅੱਗੇ ਦਾ ਸੋਚਿਆ ਇਦਾਂ ਕਿ ਮੈਂ ਅੱਗੇ ਜਾ ਕੇ ਉੱਥੇ ਸੈੱਟ ਹੋਵਾਂਗਾ ਅੱਗੇ ਯੂਰਪ ਤੋਂ ਕਦੋਂ ਬਣਾਈ ਉਧਰ ਜਾਣ ਵਾਸਤੇ ਪਲੈਨਿੰਗ ਉਹ ਤੇ ਨਵੇਂ ਸਾਲ ਦੇ ਠੀਕ ਹੈ ਕਦੋਂ ਪਹੁੰਚੇ ਸੀ ਵੀ ਯੂਐਸਏ ਯੂਐਸਏ ਮੈਂ ਪਹੁੰਚ ਗਿਆ ਸੀ 24 ਨੂੰ 24 ਜਨਵਰੀ ਨੂੰ ਪਹੁੰਚਿਆ ਸੀ ਠੀਕ ਹੈ ਜੀ ਹਾਂਜੀ ਉੱਥੇ ਪਹੁੰਚ ਕੇ ਫਿਰ ਕਿਦਾਂ ਕਿੱਥੇ ਤੁਹਾਨੂੰ ਰੱਖਿਆ ਉਹਨਾਂ ਨੇ ਉਹਨਾਂ ਨੇ ਤੁਹਾਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਸੀ ਠੀਕ ਹੈ ਕਿੰਨਾ ਟਾਈਮ ਰਹੀ ਉੱਥੇ ਸੈਂਟਰ ਦੇ ਵਿੱਚ ਉੱਥੇ ਟੋਟਲ 20 ਤੋਂ 25 ਦਿਨ ਹੋ ਗਏ ਠੀਕ ਹੈ ਕੈਂਪ ਵਿੱਚ ਭੇਜਿਆ ਕਿ ਨਹੀਂ ਨਹੀਂ ਕੈਂਪ 'ਚ ਨਹੀਂ ਭੇਜਿਆ ਕੋਈ ਸਟੇਟਮੈਂਟ ਹੋਈ ਤੁਹਾਡੀ ਨਹੀਂ ਕੁਝ ਨਹੀਂ ਫੇ ਕੀ ਕੀਤਾ ਉੱਥੋਂ ਅਗਲਾ ਪ੍ਰੋਸੈਸ ਕੀ ਹੋਇਆ ਕੁਝ ਨਹੀਂ ਪਹਿਲਾਂ ਕਹਿੰਦੇ ਕੈਂਪ 'ਇਦਾਂ ਲੈ ਕੇ ਜਾਵਾਂਗੇ ਤੇ ਕੈਂਪ ਵਿੱਚ ਲੈ ਕੇ ਗਏ ਤੇ ਬਾਅਦ ਹਾਰ ਕੋ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ ਠੀਕ ਹੈ ਹਾਂ ਜੀ ਜਿਹੜਾ ਉਤੋਂ ਡਿਟੈਂਸ਼ਨ ਸੈਂਟਰ ਤੋਂ ਤੁਹਾਨੂੰ ਲਿਆਉਂਦਾ ਜਿਹੜਾ ਤਰੀਕਾ ਸੀ ਉਤੋਂ ਯੂ ਐਸ ਗਵਰਨਮੈਂਟ ਦਾ ਉਹ ਕਿਵੇਂ ਦਾ ਸੀਗਾ ਰਵਈਆ ਕਿਵੇਂ ਦਾ ਸੀ ਉਹਨਾਂ ਦਾ ਕਿਵੇਂ ਲਿਆਂਦਾ ਗਿਆ ਕੋਈ ਹੱਤਕੜੀਆਂ ਲਾ ਕੇ ਲਿਆਂਦੇ ਆ ਨਾ ਚੈਨ ਬੰਨੀ ਇੱਥੋਂ ਪੈਰਾਂ ਨੂੰ ਵੀ ਹੱਤਕੜੀਆਂ ਹੀ ਤੇ ਉੱਥੇ ਵੀ ਐ ਬੰਨੇ ਲੱਗਿਆ ਜੀ ਠੀਕ ਹੈ ਤੇ ਉਤੋਂ ਫਲਾਈਟ ਵਿੱਚ ਲਿਆਂਦਾ ਗਿਆ ਹਾਂ ਜੀ ਉਤੋਂ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਤੇ ਅੱਗੇ-ਅੱਗੇ ਫਲਾਈਟ ਕੋ ਜਾ ਕੇ ਖਲਾਰਤਾ ਠੀਕ ਹੈ ਹਾਂ ਬੇੜੀਆਂ ਉਤਾਰੀਆਂ ਕਿ ਉਸੇ ਤਰ੍ਹਾਂ ਫਲਾਈਟ ਵਿੱਚ ਲੈ ਜਾਂਦਾ ਨਹੀਂ ਉਸੇ ਤਰ੍ਹਾਂ ਲੈ ਕੇ ਗਏ ਨੇ ਫਲਾਈਟ 'ਚ ਬਿਠਾਇਆ ਜਾਂਦੇ ਤੇ ਫਲਾਈਟ ਦੇ ਰਸਤੇ ਦੇ ਵਿੱਚ ਜਿੱਦਾਂ ਵਾਸ਼ਰੂਮ ਜਾਣਾ ਪੈਂਦਾ ਜਾਂ ਹੋਰ ਹਾਂਜੀ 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 ਉਦੋਂ ਫੇਰ ਆਹਤ ਦਿੱਤੀ ਜਾਂ ਉਹਨਾਂ ਨੇ ਬੇੜੀਆਂ ਉਤਾਰਨ ਦੀ ਨਹੀਂ ਉਦੋਂ ਨਹੀਂ ਉਦੋਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇੱਕ ਹੱਥ ਹੀ ਲਾਂਦੇ ਸੀਗੇ ਇੱਕ ਆ ਦਿ ਨਹੀਂ ਲਾਂਦੇ ਠੀਕ ਹਾਂਜੀ ਇਹ ਕਾਫੀ ਲੰਮਾ ਸਫ਼ਰ ਸੀ ਯੂਐਸ ਤੋਂ ਅੰਮ੍ਰਿਤਸਰ ਦਾ ਹਾਂਜੀ ਹਾਂਜੀ ਕੋਈ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਬ੍ਰੀਚਨ 'ਚ ਬੈਠੇ ਰਹੇ ਨੇ ਸੀਟਾਂ ਦੇ ਬੈਠ ਰਹੇ ਆਪਾਂ ਮਤਲਬ ਦੋ ਜਗ੍ਹਾ ਸਟੇ ਦੇ ਹੋਈ ਸੀਦਾ ਜਾਜ ਰੁਕੇਦੇ ਹੈਗਾ ਸੀਗਾ ਬਟ ਤਿੰਨ ਤਿੰਨ ਘੰਟੇ ਰੁਕੇ ਹੈ ਤੇ ਉੱਥੇ ਇੱਕੋ ਜਗ੍ਹਾ ਪੋਜੀਸ਼ਨ ਤੇ ਬੈਠ ਰਹੇ ਆ ਸੀਟ ਦੇ ਉੱਤੇ ਤੇ ਸਾਡੀ ਗਵਰਮੈਂਟ ਨੇ ਜਦੋਂ ਅੰਮ੍ਰਿਤਸਰ ਪਹੁੰਚੇ ਇਹਨਾਂ ਨੇ ਦੇਖਿਆ ਤੁਹਾਡੀਆਂ ਬੇੜੀਆਂ ਲੱਗੀਆਂ ਤੁਹਾਡੇ ਹੱਥਾਂ ਨੂੰ ਨਹੀਂ ਨਹੀਂ ਅੰਮ੍ਰਿਤਸਰ ਦੇ ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹਤਕੜੀਆਂ ਲਾਤੀਆਂ ਹੀ ਸਾਰਾ ਕੁਝ ਰਿਮੂਵ ਕਰਤਾ ਸੀਗਾ ਮਤਲਬ ਠੀਕ ਹੈ ਤੁਹਾਨੂੰ ਪੁੱਛਿਆ ਗਿਆ 에어ਪੋਰਟ ਤੇ ਇਸ ਬੇੜੀਆਂ ਬਾਰੇ ਕਿ ਨਹੀਂ ਹਾਂਜੀ ਪੁੱਛਿਆ ਸੀਗਾ ਉਹਨਾਂ ਨੇ ਆਪਾਂ ਦੱਸਿਆ ਸੀਗਾ ਹਾਂਜੀ ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਆ ਇੱਕ ਰਿਪੋਰਟ ਇੱਕ ਵੱਖਰਾ ਵਿਸ਼ਾ ਹੈਗਾ ਇਹਦੇ ਸਬੰਧ ਵਿੱਚ ਗਵਰਨਮੈਂਟ ਆਫ ਇੰਡੀਆ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆ ਵੀ ਰਿਪੋਰਟ ਕਰਨਾ ਇੱਕ ਵੱਖਰਾ ਵਿਸ਼ਾ ਹੈ ਜਿਹੜਾ ਬੇੜੀਆਂ ਲਾ ਕੇ ਲਿਆਉਣਾ ਹੈਗਾ ਉਹਦੇ ਸਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਆ ਪਰ ਸਰਕਾਰ ਨੂੰ ਇਹੀ ਹੈ ਕਿ ਮਤਲਬ ਡਿਪੋਰਟ ਬੰਦਾ ਹੋਵੇ ਨਾ ਜੇ ਇੱਥੋਂ ਗਿਆ ਤੇ ਮਤਲਬ ਆਪਣੀ ਕਾਦੀ ਮਜਬੂਰੀਆਂ ਕਰਕੇ ਗਿਆ ਹੈਗਾ ਵੀ ਹਾਂਜੀ ਇੱਕ ਹੋਰ ਦੱਸਿਓ ਕਿ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਰਹੇ ਹੋ ਲੰਮਾ ਸਮਾਂ ਕੋਈ ਫੂਡ ਕਿਦਾਂ ਦਾ ਮਿਲਦਾ ਸੀ? ਖਾਣਯੋਗ ਹੈਗਾ ਸੀ? ਫੂਡ ਮਤਲਬ ਖਾਣਯੋਗ ਦੇ ਸਹੀ ਨੀ ਤਾਂ ਨੋਰਮਲ ਜਾਏਗਾ। ਮਤਲਬ ਬੋ ਕੱਟ ਕੁਆਲਿਟੀ ਦਾ ਫੂਡ ਹੈਗਾ। ਚੋਲ ਹੁੰਦੇ ਹੀ ਉਹਦੇ ਉੱਤੇ ਮੈਦਾ ਹੁੰਦਾ ਹੈਗਾ। ਸਟੀਮ ਹੁੰਦਾ ਹੀ ਕਿਤੇ ਮਤਲਬ ਚਿਪਕਦਾ ਹੀ ਤੁਹਾਨੂੰ ਵੀ ਹੋਵੇ। ਜਿਦਾ ਐਵੇਂ ਦਾ ਹੀਗਾ। ਤੇ ਨਾਲ ਥੋੜੇ-ਬੋੜੇ ਕਿਤੇ ਚੋਕਲੇਟ ਦੇ ਦਿੰਦੇ ਸੀ ਨਾਲ। ਜਾਂ ਕੋਈ ਦਹੀਂ ਦੇ ਦਿੰਦਾ ਨਾਲ ਛੋੜਾ। ਬੱਸ ਇਦਾਂ ਹੀ। ਤੇ ਰਸਤੇ ਦੇ ਵਿੱਚ ਕੋਈ ਫੂਡ ਮਿਲਿਆ ਕਿ ਜਾਂ ਇਦਾਂ ਭੁੱਖੇ ਆਏ? ਨੇ ਰਸਤਿਆਂ ਨੂੰ ਲੈ ਉਹ ਦਿੱਤਾ મતલਬ ਹੁੰਦੀ ਨਹੀਂ ਉਹ ਗੋਲ ਗੋਲ ਜੀਆਂ ਬਣੇ ਜਾਂਦੇ ਆ ਗੁਜਰਾਤੀ ਖਾਣਾ ਜਿੰਦਾ ਜਿਆਦਾ ਸਮੋਸੇ ਹੋਗੇ ਬਾਖੜવાડી ਹੋਗੀ મતલਬ ਪੈਕੇਟਾਂ ਚ ਪੈਕ ਹੁੰਦੀ ਆ ਦਿਹਾੜੀ 500 ਰੁਪਏ ਉਹਨਾਂ ਨੂੰ ਕਿੰਨੇ ਬੱਚੇ ਨੇ ਦੋ ਬੱਚੇ ਨੇ ਕਿਹਣਾ ਚਾਹ ਉਹ ਹਾਲਾਤ ਪੰਜਾਬ ਦੇ ਬਣੇ ਜਾਂ ਇੱਥੇ ਨੂੰ ਰਹਿਣ ਨਹੀਂ ਦਾ ਜਵਤਰੀ ਬੱਚੀ ਦਿੱਸਦਾ ਉੱਥੇ ਦੇ ਬੱਚੇ ਉੱਥੇ ਰਹਿਣੇ ਚਾਹੀਦੇ ਇੱਥੇ ਆਦਿਆਂ ਨੂੰ ਹੁਣ ਚਾਹੇ ਕੋਈ ਨੌਕਰੀ ਨੌਕਰੀ ਮਿਲੇ ਜਾਏ ਕੋਈ ਹੈਲਪ ਹੋਣੀ ਚਾਹੀਦੀ ਉਹਨਾਂ ਨੂੰ ਰਸਟਮੇਂ ਮਹਿੰਗਾਈ ਦੇ ਵਿੱਚ ਜਿਹੜੀ ਗੱਲ ਕੀਤੀ ਜਾਂਦੀ ਤੇ ਪੁੱਤਰ ਵਾਲ ਦਾ ਵਿਜਾਰਾ ਕਿਸ ਤਰ੍ਹਾਂ ਹੁੰਦਾ ਹੈ ਜੀ ਪੁੱਤਰ ਵਾਲ ਦਾ ਵਿਜਾਰਾ ਇਤਾਂ ਹੀ ਮਿਹਨਤ ਕਰਕੇ ਦਿਹਾੜੀ ਕਰਕੇ ਖਾਈਦੀ ਕਿੰਨੇ ਭੈਣ ਭਰਾ ਇਹ ਮੇਰੇ ਬੇਟੇ ਵਾਲੀ ਦੀ ਦੋ ਹੀ ਭੈਣ ਭਰਾ ਹੈ